ਅਮਰੀਕਾ ਤੋਂ ਡਿਪੋਰਟ ਕੀਤੇ ਜਾ ਰਹੇ ਨੌਜਵਾਨਾਂ 'ਚ ਸੁਲਤਾਨਪੁਰ ਲੋਧੀ ਦਾ ਵੀ ਨੌਜਵਾਨ ਸ਼ਾਮਲ।
ਬਹੁਤ ਮਾੜੀ ਹਾਲਤ 'ਚ ਅਸੀਂ ਭੇਜਿਆ ਉਹਨੂੰ, ਕਰਜ਼ਾ ਚੱਕਿਆ ਜੀ, ਮਕਾਨ ਗਹਿਣੇ ਰੱਖਿਆ ਤੇ ਯਾਰਾਂ ਦੋਸਤਾਂ ਰਿਸ਼ਤੇਦਾਰਾਂ ਕੋਲ ਕਿਸੇ ਕੋਲ ਦਸ ਵੀਹ ਪੰਜਾਹ ਕਿਸੇ ਕੋਲ ਲੈ ਲਏ, ਡੰਗਰ ਉਹ ਵੇਚਿਆ, ਦੋ ਮੱਝਾਂ।
ਕੋਈ ਡੰਗਰ ਪਸ਼ੂ ਵੇਚੇ
ਕਰਜ਼ੇ ਦੀ ਪੰਡ ਚੁੱਕ ਕੇ ਘਰ ਦੇ ਹਾਲਾਤ ਸੁਧਾਰਨ ਦਾ ਸੁਪਨਾ ਲੈ ਕੇ ਗਿਆ ਸੀ ਵਿਦੇਸ਼।
ਨਹੀਂ ਪਤਾ ਸਾਨੂੰ, ਸਾਨੂੰ ਭੇਤ ਹੀ ਨਹੀਂ ਗੱਲ ਦਾ ਵੀ ਮ- ਵਾਪਸ ਆਊਗਾ ਜਾਂ ਕਿੱਦਾਂ ਆਊ। ਅਸੀਂ ਤਾਂ ਸਾਨੂੰ ਦਾ ਤੁਸੀਂ ਆਏ ਆ ਤਾਂ ਸਾਨੂੰ ਪਤਾ ਲੱਗਾ, ਨਹੀਂ ਸਾਨੂੰ ਕੋਈ ਪਤਾ ਨਹੀਂ।
ਅੱਛਾ ਜੀ।
ਘਰ ਦੇ ਹਾਲਾਤ ਬੇਹੱਦ ਮਾੜੇ।
ਮਹਾਰਾਜ ਹੁਣ ਥਾਂ ਮਕਾਨ ਵੀ ਗਿਆ, ਘਰ ਬਾਹਰ ਵੀ ਗਿਆ, ਬੱਚੇ ਵੀ ਰੋਲਣਗੇ, ਕੋਈ ਹਾਲਤ ਨਹੀਂ ਰਹੀ। ਇਹ ਤਾਂ ਤੁਸੀਂ ਸਰਕਾਰ ਹੀ ਆ, ਜੇ ਕੋਈ ਮਾੜੀ ਮੋਟੀ ਮਦਦ ਕਰ ਦੇਵੇ ਤੇ ਮਾੜੀ ਰੋਟੀ ਖਾਂਦੇ ਰਹਿ ਜਾਂਗੇ, ਨਹੀਂ ਤੇ ਕੋਈ ਵਾਹ ਨਹੀਂ।
ਪਿਤਾ ਕਰਦਾ ਮਿਹਨਤ ਮਜ਼ਦੂਰੀ। ਅਮਰੀਕੀ ਰਾਸ਼ਟਰਪਤੀ ਟਰੰਪ ਦੇ ਹੁਕਮਾਂ ਤੋਂ ਬਾਅਦ ਅਮਰੀਕਾ ਨੇ ਗੈਰ ਕਾਨੂੰਨੀ ਪ੍ਰਵਾਸੀਆਂ ਖਿਲਾਫ ਵੱਡੇ ਪੱਧਰ ਤੇ ਦੇਸ਼ ਨਿਕਾਲੇ ਦੀ ਮੁਹਿੰਮ ਸ਼ੁਰੂ ਕੀਤੀ ਹੈ। ਇਸੇ ਤਹਿਤ ਬੀਤੇ ਸੋਮਵਾਰ ਤਿੰਨ ਫਰਵਰੀ ਨੂੰ ਇੱਕ ਅਮਰੀਕੀ ਫੌਜੀ ਜਹਾਜ਼ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਲੈ ਕੇ ਭਾਰਤ ਲਈ ਰਵਾਨਾ ਹੋਇਆ। ਇਹ ਜਹਾਜ਼ ਅੱਜ ਭਾਰਤ ਪਹੁੰਚਿਆ। ਇਹ ਜਹਾਜ਼ ਅੰਮ੍ਰਿਤਸਰ ਹਵਾਈ ਅੱਡੇ ਉਤਰਿਆ। ਇਸ ਵਿੱਚ ਦੋ ਸੌ ਪੰਜ ਲੋਕ ਸਵਾਰ ਨੇ, ਬਹੁਤੇ ਪੰਜਾਬੀ। ਇਨ੍ਹਾਂ ਨੌਜਵਾਨਾਂ ਵਿੱਚ KAPURTHALA ਦੇ ਪਿੰਡ ਤਰਫ ਬਹਿਬਲ ਬਹਾਦਰ ਦਾ ਵਸਨੀਕ ਗੁਰਪ੍ਰੀਤ ਸਿੰਘ ਵੀ ਸ਼ਾਮਿਲ ਹੈ। ਮੀਡੀਆ ਰਾਹੀਂ ਉਸਦੇ ਪਰਿਵਾਰਕ ਮੈਂਬਰਾਂ ਨੂੰ ਉਸਦੇ ਡਿਪੋਰਟ ਹੋਣ ਦੀ ਜਾਣਕਾਰੀ ਅੱਜ ਮਿਲੀ ਹੈ। ਖਬਰ ਮਿਲਣ ਤੋਂ ਬਾਅਦ ਪਰਿਵਾਰ ਬੇਹੱਦ ਭਾਵੁਕ ਹੋ ਚੁੱਕਿਆ ਹੈ। ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਪਰਿਵਾਰ ਨੇ ਕਰਜ਼ੇ ਦੀ ਪੰਡ ਚੁੱਕ ਕੇ ਉਸ ਨੂੰ ਅਮਰੀਕਾ ਭੇਜਿਆ ਸੀ ਤੇ ਬਹੁਤ ਸਾਰੇ ਸੁਪਨੇ ਦੇਖੇ ਸਨ ਕਿ ਸ਼ਾਇਦ ਉਹ ਘਰ ਦੇ ਹਾਲਾਤ ਸੁਧਾਰੇਗਾ, ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਮੀਡੀਆ ਟੀਮ ਨੇ ਅਮਰੀਕਾ ਤੋਂ ਡਿਪੋਰਟ ਹੋ ਰਹੇ ਗੁਰਪ੍ਰੀਤ ਦੇ ਪਿੰਡ ਪਹੁੰਚ ਕੇ ਉਸਦੇ ਪਿਤਾ ਦੇ ਨਾਲ ਗੱਲਬਾਤ ਕੀਤੀ ਤਾਂ ਕੀ ਦੱਸਿਆ। ਉਹਨਾਂ ਦੱਸਿਆ ਕਿ ਚਾਲੀ ਲੱਖ ਰੁਪਏ ਦਾ ਕਰਜ਼ਾ ਚੁੱਕ ਕੇ ਉਸਨੇ ਆਪਣੇ ਬੇਟੇ ਨੂੰ ਵਿਦੇਸ਼ ਭੇਜਿਆ ਸੀ। ਕਰੀਬ ਵੀਹ ਦਿਨ ਪਹਿਲਾਂ ਉਸਦਾ ਬੇਟੇ ਨਾਲ ਗੱਲਬਾਤ ਹੋਈ। ਉਸ ਤੋਂ ਬਾਅਦ ਅੱਜ ਉਸ ਨੂੰ ਪਤਾ ਲੱਗਿਆ ਕਿ ਉਸਦਾ ਪੁੱਤਰ ਡਿਪੋਰਟ ਹੋ ਕੇ ਘਰ ਵਾਪਸ ਆ ਰਿਹਾ ਹੈ। ਪਰਿਵਾਰ ਵੱਲੋਂ ਸਰਕਾਰ ਪਾਸਿਓਂ ਮਦਦ ਦੀ ਗੁਹਾਰ ਲਗਾਈ ਹੈ ਤੇ ਨੌਕਰੀ ਦੀ ਮੰਗ ਕੀਤੀ ਜਾ ਰਹੀ ਹੈ।
ਬਾਪੂ ਜੀ, ਕੀ ਤੁਹਾਡਾ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਤਰਸੇਮ ਤਰਸੇਮ ਮੇਰਾ ਨਾਂ ਜੀ, ਸਿੱਧੂ ਵਾਲਾ ਤਰਫ ਬਹਿਬਲ ਬਹਾਦਰ ਦੇ ਵਿੱਚ ਰਹਿੰਦੇ ਹਾਂ ਜੀ।
ਹੂੰ। ਹੂੰ।
ਤੇ ਬਹੁਤ ਮਾੜੀ ਹਾਲਤ 'ਚ ਅਸੀਂ ਭੇਜਿਆ ਉਹਨੂੰ, ਕਰਜ਼ਾ ਚੱਕਿਆ ਜੀ, ਮਕਾਨ ਗਹਿਣੇ ਰੱਖਿਆ ਤੇ ਯਾਰਾਂ ਦੋਸਤਾਂ ਰਿਸ਼ਤੇਦਾਰਾਂ ਕੋਲ ਕਿਸੇ ਕੋਲ ਦਸ ਵੀਹ ਪੰਜਾਹ ਕਿਸੇ ਕੋਲ ਲੈ
ਹੂੰ। ਹੂੰ।
ਕੋਈ ਡੰਗਰ ਪਸ਼ੂ ਵੇਚੇ।
ਲਏ, ਡੰਗਰ ਉਹ ਵੇਚਿਆ, ਦੋ ਮੱਝਾਂ।
ਹੂੰ।
ਵਾਹ ਹਮਾਰੇ ਕੋਡੀਆਂ ਨੂੰ ਪਏ ਕਿੱਥੋਂ ਤੱਕ।
ਤੁਹਾਨੂੰ ਪਤਾ ਸੀ ਗੁਰਪ੍ਰੀਤ ਅੱਜ ਵਾਪਸ ਆ ਰਿਹਾ?
ਨਹੀਂ ਜੀ, ਸਾਨੂੰ ਕੋਈ ਪਤਾ ਨਹੀਂ ਤੁਹਾਡੇ ਨੂੰ
ਤੁਸੀਂ ਖਬਰਾਂ ਸੁਣੀਆਂ ਸੀ ਕਿ ਵੈਸੇ ਅਮਰੀਕਾ ਦੇ ਵਿੱਚੋਂ ਤਾਂ ਹੋ ਰਹੇ ਆ?
ਖਬਰ ਨਾ ਸਾਡੇ ਕੋਲ ਫੋਨ ਤੇ ਨਾ ਸਾਨੂੰ ਸੁਣੀ ਹੈਗਾ ਤੇਜ਼ੀ ਨਾਲ ਕਿਸੇ ਕੋਲ ਪੁੱਛਿਆ।
ਅੱਛਾ।
ਆ ਤੁਹਾਡੇ ਆਉਂਦਾ ਹੀ ਪਤਾ ਲੱਗਾ ਜੀ, ਹੁਣ ਹੀ ਪਤਾ ਲੱਗਾ ਵੀ ਆਹ ਗੱਲ ਹੋਈ।
ਹਾਂ। ਕਿੰਨੇ ਪੈਸੇ ਦੇ ਵਿੱਚ ਤੇ ਕਿਹੜੇ ਏਜੰਟ ਰਾਹੀਂ ਭੇਜਿਆ ਸੀ ਗੁਰਪ੍ਰੀਤ
ਜੀ? ਏਜੰਟ ਦਾ ਸਾਨੂੰ ਕੋਈ ਪਤਾ ਨਹੀਂ, ਲੁਧਿਆਣੇ ਸਾਈਡ ਤੋਂ ਦੱਸਦੇ ਸੀ ਤੇ ਪੰਤਾਲੀ ਲੱਖ ਰੁਪਏ ਲਾਗੇ ਬੰਨੇ ਸਾਡੇ ਲੱਗ ਗਿਆ ਪੈਸੇ।
ਨੂੰ? ਹੂੰ। ਅੱਛਾ ਜੀ, ਇਹ ਪੈਸਿਆਂ ਦਾ ਕਿੱਥੋਂ ਤੁਸੀਂ ਬੰਦੋਬਸਤ ਕੀਤਾ? ਤੁਹਾਡੇ ਹਾਲਾਤ ਦੇਖ ਕੇ ਤਾਂ ਲੱਗਦਾ ਨਹੀਂ ਕਿ
ਹਾਲਾਤ ਇਦਾਂ ਹੀ ਕਿ ਕੋਈ ਰਿਸ਼ਤੇਦਾਰਾਂ ਕੋਲ ਲੈ ਲਿਆ ਲੱਖ ਦੋ ਲੱਖ ਕੇ, ਭੈਣ ਭਰਾ ਕੋਲ, ਕੋਈ ਯਾਰੀ ਦੋਸਤੀ ਉਹਦੀ ਯਾਰੀ ਸੀ ਬਾਬਾ, ਉਹਨਾਂ ਕੋਲੋਂ ਥੋੜ੍ਹੇ ਥੋੜ੍ਹੇ ਪਰੇ, ਕੋਈ ਮਕਾਨ ਗਹਿਣੇ ਰੱਖਿਆ ਜੀ।
ਹੂੰ ਹੂੰ
ਇੱਦਾਂ ਕਰਕੇ ਪੈਸੇ ਇਕੱਠੇ ਕੀਤੇ ਮੈਂ ਕਰ ਲਏ।
ਕੀ ਮੰਗ ਕਰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੰਗ ਇਹੀ ਕਰਦੇ ਆ ਵੀ ਜਿੰਨੀ ਮਦਦ ਹੋ ਸਕੇ ਸਰਕਾਰ ਕੋਲੋਂ ਤੇ ਸਾਡੀ ਕਿਤੇ ਕਿਰਪਾ ਕਰੇ। ਅਸੀਂ ਨੰਗ ਹੋ ਗਏ, ਮਕਾਨ ਵੀ ਗਿਆ ਸਾਡੇ ਕੋਲ ਪੈਸੇ ਦੇ ਹੋਣੇ ਤੇ ਮਕਾਨ ਤੋਂ ਕੱਢੂਗਾ ਅਗਲਾ।
ਹੂੰ ਤੁਹਾਨੂੰ ਉਮੀਦ ਹੈ ਗੁਰਪ੍ਰੀਤ ਕਦੋਂ ਘਰੇ ਆਏਗਾ, ਕੁਝ ਪਤਾ ਹੈਗਾ?
ਨਹੀਂ ਜੀ, ਸਾਨੂੰ ਪਤਾ ਗਿਆ ਤੋਂ ਪਤਾ ਲੱਗਾ, ਸਾਨੂੰ ਤਾਂ ਪਤਾ ਹੀ ਨਹੀਂ।
ਠੀਕ।
ਪੰਦਰਾਂ ਵੀਹ ਦਿਨ ਹੋ ਗਏ ਗੱਲ ਹੀ ਹੋਈ।
ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਆ?
ਤਰਫ ਬੈਬਲ ਬਹਾਦਰ।
ਹਾਂ।
ਮੇਰਾ ਨਾਮ ਮਹਿੰਦਰ।
ਹੂੰ ਤੁਹਾਨੂੰ ਪਤਾ ਕਿ ਅੱਜ ਤੁਹਾਡਾ ਲੜਕਾ ਗੁਰਪ੍ਰੀਤ ਜਿਹੜਾ ਆ, ਉਹ ਵਿਦੇਸ਼ ਤੋਂ ਵਾਪਸ ਆ ਗਿਆ? ਉਹ ਗਲਤ ਤਰੀਕੇ ਦੇ ਨਾਲ ਅਮਰੀਕਾ ਜਾਣਾ ਚਾਹੁੰਦਾ ਸੀ, ਉੱਥੇ ਫੜਿਆ ਗਿਆ ਸੀ, ਉੱਥੋਂ ਦੀ ਸਰਕਾਰ ਨੇ ਫੜ ਕੇ ਉਹਨੂੰ ਡਿਪੋਰਟ ਕਰ ਦਿੱਤਾ।
ਨਹੀਂ। ਨਹੀਂ ਪਤਾ ਸਾਨੂੰ, ਸਾਨੂੰ ਭੇਤ ਹੀ ਨਹੀਂ ਗੱਲ ਦਾ ਵੀ ਮ- ਵਾਪਸ ਆਊਗਾ ਜਾਂ ਕਿੱਦਾਂ ਆਊ।
ਹੂੰ।
ਅਸੀਂ ਤਾਂ ਸਾਨੂੰ ਦਾ ਤੁਸੀਂ ਆਏ ਆ ਤਾਂ ਸਾਨੂੰ ਪਤਾ ਲੱਗਾ, ਨਹੀਂ ਤਾਂ ਸਾਨੂੰ ਕੋਈ ਪਤਾ ਨਹੀਂ।
ਅੱਛਾ ਜੀ।
ਅਸੀਂ ਤਾਂ ਆਖਿਆ ਵੀ ਚਲੋ ਬੱਚਾ ਗਿਆ ਵਾ, ਚਲੋ ਠਿਕਾਣੇ ਲੱਗ ਜੂ, ਪਰ ਆ ਤੁਹਾਡੇ ਕੋਲ ਪਤਾ ਲੱਗਾ ਸਾਨੂੰ ਵੀ ਮਤਲਬ ਆ ਰਿਹਾ।
ਹੂੰ। ਕੀ ਮੰਗ ਕਰਦੇ ਹੋ ਹੁਣ ਤੁਸੀਂ, ਕੀ ਕਹਿਣਾ ਚਾਹੁੰਦੇ ਹੋ?
ਮੰਗ ਮਹਾਰਾਜ ਮਹਾਰਾਜ ਹੁਣ ਥਾਂ ਮਕਾਨ ਵੀ ਗਿਆ, ਘਰ ਬਾਹਰ ਵੀ ਗਿਆ, ਬੱਚੇ ਵੀ ਰੋਲਣਗੇ, ਕੋਈ ਹਾਲਤ ਨਹੀਂ ਰਹੀ।
ਹੂੰ।
ਇਹ ਤਾਂ ਤੁਸੀਂ ਸਰਕਾਰ ਹੀ ਆ, ਜੇ ਕੋਈ ਮਾੜੀ ਮੋਟੀ ਮਦਦ ਕਰ ਦੇਵੇ ਤੇ ਮਾੜੀ ਰੋਟੀ ਖਾਂਦੇ ਰਹਿ ਜਾਂਗੇ, ਨਹੀਂ ਤੇ ਕੋਈ ਵਾਹ ਨਹੀਂ।
ਤੁਹਾਨੂੰ ਲੱਗਦਾ ਕਿ ਬੱਚੇ ਨੂੰ ਇਸ ਤਰ੍ਹਾਂ ਵਿਦੇਸ਼ ਨਹੀਂ ਜਾਣਾ ਚਾਹੀਦਾ? ਇੱਕੋ ਇੱਕ ਬੱਚਾ ਸੀ, ਪਾਲ ਪੋਸ਼ ਕੇ ਤੁਸੀਂ ਵਿਦੇਸ਼ ਭੇਜ ਦਿੱਤਾ।
ਮ- ਮਹਾਰਾਜ ਇੱਥੇ ਕੀ ਆ, ਦਿਹਾੜੀ ਜੇ ਕੋਈ ਕਰ ਲੈਂਦਾ ਵਾ ਤਾਂ ਕੋਈ ਪੈਸੇ ਨਹੀਂ ਮਿਲਦੇ।
ਹੂੰ। ਅੱਛਾ ਜੀ।
ਤੇ ਤੁਸੀਂ ਦੱਸੋ ਵੀ ਚਾਰ ਪੰਜ ਸੌ ਨਾਲ ਦਿਹਾੜੀ ਦੇ ਨਾਲ ਆ ਮਤਲਬ ਕੀ ਕਰੂਗਾ ਬੰਦਾ? ਬੱਚੇ ਪਾਲੂਗਾ ਜਾਂ ਮਤਲਬ ਕੋਈ ਸਾਧਨ ਮਾੜਾ ਮੋਟਾ ਕਾਹੇ ਤੇ ਜਾਊਗਾ? ਕਿਤੇ ਰਾਹ ਦੇ ਵਿੱਚ ਵਿਗੜ ਜਾਵੇ ਤੇ ਉਹ ਉਹਨੂੰ ਬਣਾਊਗਾ ਕਿ ਆਪ ਜਾਊਗਾ? ਕੋਈ ਵਾਹ ਨਹੀਂ ਜੀ ਕਿਸੇ ਬੰਨੇ। ਨਹੀਂ ਤਾਂ ਧੱਕੇ ਖਾਣ ਦੀ ਕੀ ਲੋੜ ਹੈ ਜੇ ਮਤਲਬ ਇੱਥੇ ਰੋਟੀ ਦਾ ਜੁਗਾੜ ਹੋਵੇ। ਰਿਸ਼ਤੇਦਾਰਾਂ ਨੇ ਵੱਖ ਕਹਿਣਾ ਪੈਸੇ ਮੋੜ, ਜਿਹਦੇ ਕੋਲ ਮੰਗਾ ਇੰਨਾ ਰੁਪਈਆ ਚੱਕਿਆ ਵਾ, ਉਹਨੇ ਵੱਖ ਕਹਿਣਾ ਵੀ ਸਾਨੂੰ ਥਾਂ ਦਿਓ ਜਾਂ ਪੈਸੇ ਦਿਓ।
ਹੁਣ ਤੁਸੀਂ ਕੀ ਸੋਚਦੇ ਹੋ?
ਅਸੀਂ ਸੋਚਦੇ ਹਾਂ ਵੀ ਜੇ ਸਾਡੀ ਸਰਕਾਰ ਮਦਦ ਕਰ ਜਾਵੇ ਤਾਂ ਮਾੜੀ ਮੋਟੀ ਤੇ ਚਲੋ ਅਸੀਂ ਮਤਲਬ ਮਾੜੇ ਮੋਟੇ ਰੋਟੀ ਖਾਂਦੇ ਰਹਿ ਜਾਂਗੇ।
ਤੁਸੀਂ ਚਾਹੁੰਦੇ ਹੋ ਕਿ ਜਿਹੜਾ ਗੈਰ ਕਾਨੂੰਨੀ ਤਰੀਕੇ ਦੇ ਨਾਲ ਏਜੰਟ ਭੇਜਦੇ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਔਰ ਤੁਹਾਡੇ ਪੈਸੇ ਵਾਪਸ ਹੋਣੇ ਚਾਹੀਦੇ?
ਹਾਂਜੀ ਹਾਂਜੀ, ਬਿਲਕੁਲ ਸਹੀ ਆ ਜੀ।
ਹੂੰ। ਜਿਹੜੇ ਏਜੰਟ ਨੇ ਤੁਹਾਡੇ ਤੋਂ ਪੈਸੇ ਲਏ ਔਰ ਉਹ ਗੈਰ ਕਾਨੂੰਨੀ ਉਹਨੂੰ ਭੇਜਿਆ, ਉਹਦੇ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ।
ਹਾਂਜੀ, ਬਣਦੀ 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 ਵੀ ਆ ਜੀ, ਬਣਦੀ ਵੀ ਆ।
ਹੂੰ, ਬਣਦੀ ਵੀ।